ਜੇ ਕਿਸੇ ਸਿੱਖ ਨੇ ਕੀਤਾ ਹੁੰਦਾ, ਮੁਸਲਮਾਨ ਨੇ ਕੀਤਾ ਹੁੰਦਾ, ਈਸਾਈ ਨੇ ਕੀਤਾ ਹੁੰਦਾ, ਦਲਿਤ ਨੇ ਕੀਤਾ ਹੁੰਦਾ, ਤਾਂ ਉਹਨੂੰ ਤਾਂ ਉਹਦੇ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਾ ਕਰਕੇ ਉਹਨੂੰ ਅੰਦਰ ਕਰਿਆ ਹੋਣਾ ਸੀ। ਇਹ ਸਨਾਤਨ ਧਰਮ ਤਾਂ ਬੜਾ ਖੁੱਲ੍ਹਾ ਧਰਮ ਹੈ, ਇਹ ਤਾਂ ਇੱਕ ਜੀਵਨ ਜਾਚ ਦਾ ਤਰੀਕਾ ਦੱਸਦਾ ਹੈ ਕਿ ਇਹ ਇਹ ਦੇਸ਼ ਦੇ ਵਿੱਚ ਜਿਹੜੇ ਮੋਦੀ ਸਾਹਿਬ ਨੇ ਤੇ ਆਰਐਸਐਸ ਹੈ, ਇਹ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਨੇ।
ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਵੱਲੋਂ ਹੀ ਕੋਸ਼ਿਸ਼ ਕੀਤੀ ਜਾਂਦੀ ਹੈ ਮਾਣਯੋਗ ਚੀਫ ਜਸਟਿਸ ਤੇ ਜੁੱਤੀ ਮਾਰਨ ਦੀ। ਸੋ ਇੱਕ ਵੱਡਾ ਹੰਗਾਮਾ ਸ਼ੁਰੂ ਹੋਇਆ ਸੋਮਵਾਰ ਦੇ ਦਿਨ ਤਰੀਕ ਛੇ ਤਰੀਕ ਨੂੰ ਔਰ ਉਸੇ ਤੇ ਅੱਜ ਚਰਚਾ ਰਹੇਗੀ। ਕਿਤੇ ਨਾ ਕਿਤੇ ਅੱਜ ਪੂਰੇ ਦੇਸ਼ ਦੇ ਵਿੱਚ ਚਰਚਾ ਬਣੀ ਹੋਈ ਹੈ ਕਿ ਜਿਹੜੇ ਚੀਫ ਜਸਟਿਸ ਜੀ ਨੇ ਉਹ ਐਸੀ ਭਾਈਚਾਰੇ ਨਾਲ ਜੁੜੇ ਹੋਏ ਨੇ ਅਤੇ ਜਿਨ੍ਹਾਂ ਨੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਉਹ ਸਨਾਤਨ ਧਰਮ ਤੋਂ ਨੇ, ਔਰ ਉਹਨਾਂ ਨੇ ਇੱਕ ਨਾਰਾ ਵੀ ਦਿੱਤਾ ਕਿ ਸਨਾਤਨ ਧਰਮ ਦਾ ਜਿਹੜਾ ਯਾਨੀ ਗਲਤ ਕਰੇਗਾ ਇੱਦਾਂ ਹਿੰਦੁਸਤਾਨ ਉਸ ਨੂੰ ਯਾਨੀ ਨਹੀਂ ਬਖਸ਼ਿਆ ਜਾਏਗਾ। ਇਸ ਤਰੀਕੇ ਦੇ ਨਾਲ ਨਾਰਾ ਸੀ। ਔਰ ਮੈਂ ਇਸ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਜੀ ਨੇ। ਸੋ ਤਮਾਮ ਚਰਚਾਵਾਂ ਰਹਿਣਗੀਆਂ ਇਸੇ ਮੁੱਦੇ ਤੇ। ਸੋ ਸਵਾਗਤ ਕਰਦੇ ਹਾਂ ਦਰਸ਼ਨ ਸਰ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, thank you sir. ਅੱਜ ਅਸੀਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ, ਜਿਸ ਦਾ ਮੈਂ ਪੰਜਾਬ ਦਾ ਸਪੋਕਸ ਪਰਸਨ ਹੈ, ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਜੋ ਰਕੇਸ਼ ਕਿਸ਼ੋਰ ਨੇ ਵਕੀਲ ਸਾਹਿਬ ਵਕੀਲ, ਉਹਨਾਂ ਨੇ ਜਸਟਿਸ ਬੀ ਆਰ ਗਵਈ ਗਵਈ ਦੇ ਉੱਤੇ ਜੁੱਤੀ ਸਿੱਟਣ ਦੀ ਕੋਸ਼ਿਸ਼ ਕੀਤੀ ਸੀ, ਜੋ ਇੱਕ ਬਹੁਤ ਮੰਦਭਾਗੀ ਘਟਨਾ ਹੈ ਸਾਡੀ ਡੈਮੋਕ੍ਰੇਸੀ ਵਾਸਤੇ, ਸਾਡੇ ਸੰਵਿਧਾਨ ਵਾਸਤੇ ਤੇ ਸਾਡੇ ਸੁਪਰੀਮ ਕੋਰਟ ਦਾ ਜਿਹੜਾ ਅਹੁਦਾ ਜੱਜ ਸਾਹਿਬਾਨ ਦਾ, ਉਸ ਦੇ ਵਾਸਤੇ। ਇਹ ਫਿਰ ਉਹ ਸਭ ਤੋਂ ਵੱਡੀ ਗੱਲ, ਉਹ ਦੁੱਖ ਦੀ ਗੱਲ ਇਹ ਹੈ ਵੀ ਉਹ ਬੰਦਾ ਟੀ ਵੀ 'ਤੇ ਚੈਨਲਾਂ 'ਤੇ ਬੋਲਦਾ ਹੈ ਕਿ ਵੀ ਮੈਂ ਡਰਦਾ ਨਹੀਂ, ਮੇਰੇ ਖਿਲਾਫ ਜੋ ਮਰਜ਼ੀ ਕਾਰਵਾਈ ਕਰੋ, ਮੈਂ ਇਸਦਾ ਪਛਤਾਵਾ ਨਹੀਂ ਕਰਦਾ। ਇਹ ਬਹੁਤ ਦੁੱਖ ਦੀ ਗੱਲ ਹੈ। ਇਸ ਦੇ ਪਿੱਛੇ ਬਹੁਤ ਵੱਡੀ ਇੱਕ ਸਾਨੂੰ ਸਾਜ਼ਿਸ਼ ਲੱਗਦੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਸੋਲਾਂ ਸਤੰਬਰ ਨੂੰ ਇੱਕ ਖਜੁਰਾਹੋ ਮੰਦਰ ਦਾ ਕੇਸ ਸੀ, ਉਹਦੀ ਪਟੀਸ਼ਨ ਜਿਹੜੀ ਉਹ ਖਾਰਜ ਕਰਤੀ ਸੀ। ਉਹਦੇ ਵਿੱਚ ਸੁਪਰੀਮ ਕੋਰਟ ਦੇ ਜੱਜ ਚੀਫ ਜਸਟਿਸ ਸਾਹਿਬ ਨੇ ਕੁਛ ਟਿੱਪਣੀ ਕਰਤੀ ਸੀ ਜਿਹੜੀ ਹੋ ਜਾਂਦੀ ਹੈ, ਕੋਰਟ ਆਮ ਤੌਰ 'ਤੇ ਕਰਦੀਆਂ, ਪਰ ਉਹ ਜੁਡੀਸ਼ੀਅਲ ਆਰਡਰ ਦਾ ਪਾਰਟ ਨਹੀਂ ਹੈ। ਉਸ ਨੂੰ ਲੈ ਕੇ ਕਾਫੀ ਦਿਨਾਂ ਤੋਂ, ਉਸ ਦਿਨ ਤੋਂ ਹੀ ਜਿਹੜਾ ਬੀਜੇਪੀ ਦਾ ਸੋਸ਼ਲ ਮੀਡੀਆ ਹੈ, ਉਹ ਬਹੁਤ ਜ਼ਿਆਦਾ ਗਲਤ ਟਿੱਪਣੀਆਂ, ਜਾਤੀਵਾਦ ਟਿੱਪਣੀਆਂ ਚੀਫ ਜਸਟਿਸ, ਕਿਉਂਕਿ ਉਹ ਸ਼ਡਿਊਲ ਕਾਸਟ ਨੇ ਔਰ ਰੱਖਦੇ ਨੇ ਸੰਬੰਧ ਸ਼ਡਿਊਲ ਕਾਸਟ ਦੇ ਨਾਲ, ਉਹ ਉਹ ਕਰਦੇ ਸੀ। ਉਸ ਦਿਨ ਤੋਂ ਮਾਹੌਲ ਬਣਾਇਆ ਜਾ ਰਿਹਾ ਸੀ ਤੇ ਸਾਨੂੰ ਤਾਂ ਇਹ ਲੱਗਦਾ ਵੀ ਇਹ ਜਿਹੜਾ ਜਿਹਨੇ ਆਪਣੇ ਵਕੀਲ ਸਾਹਿਬ ਨੇ ਰਕੇਸ਼ ਜਿਹੜੇ ਕਿਸ਼ੋਰ, ਉਹਨਾਂ ਨੇ ਜੁੱਤੀ ਸਿੱਟੀ ਹੈ, ਇਹਦੇ ਪਿੱਛੇ ਇਹਦਾ ਬੀਜੇਪੀ ਦਾ ਤੇ ਆਰਐਸਐਸ ਦਾ ਜਿਹੜੇ ਲੋਕ ਹੈ, ਕਿਉਂਕਿ ਦੇਸ਼ ਦੇ ਵਿੱਚ ਇਹ ਹਿੰਦੂ ਰਾਸ਼ਟਰ ਚਾਹੁੰਦੇ ਨੇ, ਇਹ ਦੇਸ਼ ਦੇ ਵਿੱਚ ਦਲਿਤ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ, ਇਹ ਦੇਸ਼ ਦੇ ਵਿੱਚ ਘੱਟ ਗਿਣਤੀਆਂ ਹੈ, ਮੁਸਲਮਾਨ ਹੈ, ਸਿੱਖ ਨੇ, ਈਸਾਈ ਨੇ, ਸਾਰਿਆਂ ਨੂੰ ਇਹ ਪਿੱਛੇ ਕਰਕੇ ਦਬਾ ਕੇ ਇਹਨਾਂ ਨੂੰ ਜਾਂ ਫਿਰ ਇਹਨਾਂ ਦੇ ਖਿਲਾਫ ਕਾਰਵਾਈਆਂ ਕਰਕੇ ਆਪਣਾ ਇੱਕ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ, ਓਪਨਲੀ ਉਹ ਕਹਿੰਦੇ ਨੇ।
ਇਹ ਉਸੇ ਦਾ ਕਾਰਨ ਹੈ।
ਅੱਛਾ, ਜਿਸ ਤਰੀਕੇ ਜੀ ਅੱਛਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹ ਹਿੰਦੂ ਸਮਾਜ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਜੁੱਤੀ ਮਾਰਨ ਦੀ, ਤੁਹਾਨੂੰ ਕੀ ਲੱਗਦਾ ਕਿ ਉਸੇ ਹੀ ਜਗ੍ਹਾ ਤੇ ਅਗਰ ਕੋਈ ਸਰਦਾਰ ਸ਼ਖਸ ਹੁੰਦਾ ਜਾਂ ਕੋਈ ਮੁਸਲਿਮ ਹੁੰਦਾ, ਤੁਹਾਨੂੰ ਨਹੀਂ ਲੱਗਦਾ ਕਿ ਉੱਥੇ ਜ਼ਿਆਦਾ ਫਿਰ ਵਿਵਾਦ ਹੋਣਾ ਸੀ? ਕਿਉਂਕਿ ਅਗਰ ਸਰਦਾਰ ਜੀ ਕੋਈ ਇੱਦਾਂ ਦਾ ਹਰਕਤ ਕਰਦਾ ਤਾਂ ਫਿਰ ਕਹਿਣਾ ਸੀ ਕਿ ਸਰਦਾਰ ਖਾਲਿਸਤਾਨੀ ਨੇ, ਔਰ ਉਸ ਤੋਂ ਬਾਅਦ ਅਗਰ ਕੋਈ ਮੁਸਲਿਮ ਕਰਦਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਵਿਵਾਦ ਵੱਡਾ ਵੱਧ ਸਕਦਾ ਸੀ। ਤੁਹਾਨੂੰ ਕੀ ਲੱਗਦਾ ਕਿ ਹੁਣ ਇਸ ਨੂੰ ਅੱਗੇ ਕਿਉਂ ਨਹੀਂ ਵਧਾਇਆ ਜਾ ਰਿਹਾ, ਕਿਉਂ ਕਾਰਵਾਈ ਨਹੀਂ ਹੋਈ ਪੂਰੀ ਤਰ੍ਹਾਂ?
ਹੁਣ ਇਹ ਤਾਂ ਚੌਦਾਂ ਸਾਲ ਦੀ ਹਿਸਟਰੀ ਦੱਸਦੀ ਹੈ ਸਰਕਾਰ ਦੀ। ਜੇ ਇਹ ਕੰਮ ਕਿਸੇ ਨੇ ਜਿਹੜਾ ਬਹੁਤ ਇਸ ਦਾ ਅਸੀਂ ਨਿੰਦਿਆ ਕਰਦੇ ਹਾਂ ਘੋਰ, ਜੇ ਕਿਸੇ ਸਿੱਖ ਨੇ ਕੀਤਾ ਹੁੰਦਾ, ਮੁਸਲਮਾਨ ਨੇ ਕੀਤਾ ਹੁੰਦਾ, ਈਸਾਈ ਨੇ ਕੀਤਾ ਹੁੰਦਾ, ਦਲਿਤ ਨੇ ਕੀਤਾ ਹੁੰਦਾ, ਤਾਂ ਹੁਣ ਨੂੰ ਤਾਂ ਉਹਦੇ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਾ ਕਰਕੇ ਉਹਨੂੰ ਅੰਦਰ ਕਰਿਆ ਹੋਣਾ ਸੀ ਅਤੇ ਸਾਰੀਆਂ ਮੀਡੀਆ 'ਚ ਇਹਨਾਂ ਨੇ ਰੌਲਾ ਪਾਉਣਾ ਸੀ, ਇਹਨਾਂ ਦੇ ਮੰਤਰੀਆਂ ਨੇ ਵੀ ਰੌਲਾ ਪਾਉਣਾ ਸੀ ਵੀ ਜੇ ਤਾਂ ਸਰਦਾਰ ਹੁੰਦਾ ਇਹ ਖਾਲਿਸਤਾਨੀ ਹੈ ਜੀ, ਜੇ ਮੁਸਲਮਾਨ ਹੁੰਦਾ ਇਹ ਤਾਂ ਜੀ ਪਾਕਿਸਤਾਨ ਦੇ ਨਾਲ ਸੰਬੰਧ ਨੇ, ਜੇ ਕ੍ਰਿਸਚਨ ਹੁੰਦਾ ਪਤਾ ਨਹੀਂ ਕਿੱਥੇ ਕਿੱਥੇ ਜੋੜਦੇ। ਹੁਣ ਇਹਦੇ ਕਰਕੇ ਉਹ ਆਪ ਹੀ ਕਹਿ ਰਿਹਾ ਮੈਂ ਸਨਾਤਨੀ ਹੈ, ਉਹ ਆਪੇ ਦੱਸ ਰਿਹਾ। ਦੇਖੋ, ਇੱਕ ਸਨਾਤਨ ਧਰਮ ਦੀ ਬੇਇੱਜ਼ਤੀ ਕਿਵੇਂ ਹੋ ਸਕਦੀ ਹੈ ਜੇ ਕੋਰਟ ਨੇ ਟਿ- ਟਿੱਪਣੀ ਕਰਤੀ? ਇੱਕ ਸਭ ਤੋਂ ਇਹ ਇਹ ਬੜਾ ਗਲਤ ਨੈਰੇਟਿਵ ਬਣਾ ਰਹੇ ਨੇ। ਇਹ ਵੀ ਕਹਿੰਦੇ ਨੇ ਵੀ ਹਿੰਦੂਆਂ ਨੂੰ ਖਤਰਾ ਹੈ, ਜਿਹੜੀ ਬਹੁ ਗਿਣਤੀ ਹੈ ਦੇਸ਼ ਦੇ ਵਿੱਚ, ਕਦੇ ਬਹੁ ਗਿਣਤੀ ਨੂੰ ਵੀ ਘੱਟ ਗਿਣਤੀ ਤੋਂ ਖਤਰਾ ਹੁੰਦਾ, ਘੱਟ ਗਿਣਤੀ ਨੂੰ ਤਾਂ ਬਹੁ ਗਿਣਤੀ ਦਾ ਖਤਰਾ ਹੁੰਦਾ। ਅਤੇ ਸਨਾਤਨ ਧਰਮ ਤਾਂ ਬੜਾ ਖੁੱਲ੍ਹਾ ਧਰਮ ਹੈ, ਇਹ ਤਾਂ ਇੱਕ ਜੀਵਨ ਜਾਚ ਦਾ ਤਰੀਕਾ ਦੱਸਦਾ ਹੈ। ਇਹ ਇਹਦੇ ਤੋਂ ਤਾਂ ਇਹ ਤਾਂ ਜੇ ਤੁਸੀਂ ਕਹੋ ਹੁਣ ਉਰੇ ਸਿੱਖ ਧਰਮ ਵੀ ਆ ਲਿਆ, ਬੁੱਧ ਧਰਮ ਵੀ ਹੈਗਾ, ਜੈਨ ਧਰਮ ਵੀ ਆ ਗਿਆ, ਆਪਣਾ ਇਸਲਾਮ ਵੀ ਆ ਲਿਆ, ਕਿਆ ਸਨਾਤਨ ਧਰਮ ਖਤਮ ਹੋਇਆ? ਨਹੀਂ ਹੋਇਆ। ਕੁਛ ਲੋਕ ਤਾਂ ਚੇਂਜ ਕਰਦੇ ਨੇ, ਕੁਛ ਲੋਕ ਸਨਾਤਨ ਧਰਮ ਵੀ ਚੇਂਜ ਕਰਦੇ ਨੇ, ਕੁਛ ਉਹ ਵੀ, ਉਹ ਤਾਂ ਥੋੜ੍ਹਾ ਬਹੁਤਾ ਚੱਲਦਾ ਰਹਿੰਦਾ। ਇਹ ਹਊਆ ਦਿਖਾ ਕੇ ਜਿਹੜੀ ਬਹੁ ਗਿਣਤੀ ਹੈ ਉਸ ਦੀਆਂ ਵੋਟਾਂ ਲੈਣੀਆਂ ਚਾਹੁੰਦੇ ਨੇ। ਅਤੇ ਇੱਕ ਜਿਹੜਾ ਇਹ ਚਾਹੁੰਦੇ ਨੇ ਵੀ ਸਿਰਫ ਜੋ ਆਰ ਐਸ ਐਸ ਦੀ ਥਿਊਰੀ ਹੈ, ਮਨੂਵਾਦੀ ਜਿਹੜੀ ਇਹਨਾਂ ਦੀ ਵਿਚਾਰਧਾਰਾ ਹੈ ਵੀ ਉੱਚ ਜਾਤੀ ਦੇ ਸਵਰਨ ਲੋਕ ਹੀ ਕੁਛ ਰਾਜ ਕਰਨ, ਉਹਨਾਂ ਦੇ ਮੁਤਾਬਕ ਹੀ ਦੇਸ਼ ਚੱਲੇ, ਉਹਨਾਂ ਦੇ ਮੁਤਾਬਕ ਹੀ ਸੰਵਿਧਾਨ ਚੱਲੇ। ਇਹਨਾਂ ਨੇ ਤਾਂ ਜਦੋਂ ਚੌਦਾਂ ਸਾਲ ਤੋਂ ਸੰਵਿਧਾਨ ਬਦਲਣ ਦੀ ਵੀ ਕੋਸ਼ਿਸ਼ ਕੀਤੀ ਹੈ ਵਾਰ-ਵਾਰ, ਕਦੇ ਕਹਿੰਦੇ ਸੋਸ਼ਲਿਜ਼ਮ ਵਰਡ ਨਹੀਂ ਚਾਹੀਦਾ, ਕਦੇ ਕਹਿੰਦੇ ਸੈਕੂਲਰ ਵਰਡ ਨਹੀਂ ਚਾਹੀਦਾ ਸੰਵਿਧਾਨ ਦੇ ਵਿੱਚ। ਮਤਲਬ ਇਹਦਾ ਮਨਸ਼ਾ ਤਾਂ ਕਲੀਅਰ ਹੈ ਇਹਨਾਂ ਦੀ। ਇਹਨਾਂ ਦੀ ਮਨਸ਼ਾ ਤਾਂ ਜਦੋਂ ਐਲ ਕੇ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀ ਅਤੇ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਇੰਚਾਰਜ ਸੀ ਉਸਦੇ ਰਥ ਯਾਤਰਾ ਦੇ, ਫਿਰ ਇਹ ਪ੍ਰਧਾਨ ਮੰਤਰੀ ਬਣ ਗਏ, ਉਹ ਤਾਂ ਉਦੋਂ ਹੀ ਕਲੀਅਰ ਹੋ ਗਿਆ ਸੀ। ਕਿਉਂਕਿ ਇਹ ਤਾਂ ਸ਼ਰੇਆਮ ਹੀ ਕਹਿੰਦੇ ਨੇ, ਇਹ 'ਚ ਸਬੂਤ ਦੀ ਲੋੜ ਹੀ ਨਹੀਂ, ਤਾਂ ਸ਼ਰੇਆਮ ਸਟੇਜਾਂ 'ਤੇ ਮੀਡੀਆ 'ਚ ਕਹਿੰਦੇ ਨੇ ਵੀ ਅਸੀਂ ਆਰ ਐਸ ਐਸ ਦੇ ਵਰਕਰ ਰਹੇ ਹਾਂ, ਅਸੀਂ ਤਾਂ ਆਰ ਐਸ ਐਸ ਜਾਂਦੇ ਵੀ ਹਾਂ, ਅਸੀਂ ਤਾਂ ਆਰ ਐਸ ਐਸ ਦੀ ਥਿਊਰੀ ਨੂੰ ਮੰਨਦੇ ਹਾਂ। ਤੋ ਇਹ ਬਹੁਤ ਦੇਸ਼ ਵਾਸਤੇ ਮੰਦਭਾਗਾ ਹੈ। ਅਤੇ ਸਾ ਜਿਹੜਾ ਵਕੀਲ ਭਾਈਚਾਰਾ ਹੈ ਉਹ ਦੇਸ਼ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਉਹ ਬਹੁਤ ਜ਼ਿਆਦਾ ਪ੍ਰੋਟੈਸਟ ਵੀ ਕਰ ਰਿਹਾ ਅਤੇ ਸਾਡੀ ਐਸੋਸੀਏਸ਼ਨ ਵੱਲੋਂ ਅਸੀਂ ਵੀ ਪ੍ਰੋਟੈਸਟ ਕਰਾਂਗੇ। ਸਾਰੇ ਦੇਸ਼ ਦੇ ਲੋਕਾਂ ਨੂੰ, ਖਾਸ ਕਰ ਬੁੱਧੀਜੀਵੀ ਵਰਗ ਨੂੰ, ਜਥੇਬੰਦੀਆਂ ਨੂੰ, ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਪੜ੍ਹੇ ਲਿਖੇ ਲੋਕ, ਬੁੱਧੀਜੀਵੀ, ਵਕੀਲ ਭਾਈਚਾਰਾ, ਗਰੀਬ ਲੋਕ, ਸਾਰਿਆਂ ਨੂੰ ਅਸੀਂ ਕਹਿੰਦੇ ਜੇ ਦੇਸ਼ ਤੁਸੀਂ ਬਚਾਉਣਾ ਹੈ ਤਾਂ ਖੁੱਲ੍ਹ ਕੇ ਆਓ, ਕਿਉਂਕਿ ਇੱਕ ਜੁਡੀਸ਼ਰੀ ਰਹਿ ਗਈ ਇਹ ਇਹ ਦੇਸ਼ ਦੇ ਵਿੱਚ।
ਜਿਹੜੇ ਮੋਦੀ ਸਾਹਿਬ ਨੇ ਤੇ ਆਰਐਸਐਸ ਹੈ, ਇਹ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਨੇ। ਸਭ ਤੋਂ ਵੱਧ ਕੀ ਇਹਨਾਂ ਨੇ ਸਭ ਤੋਂ ਪਹਿਲਾਂ ਕੌਣ ਖਤਮ ਕੀਤਾ, ਕੌਣ ਲਿੱਤਾ ਆਪਣੇ ਕਬਜ਼ੇ 'ਚ? ਮੀਡੀਆ। ਸਾਰਾ ਮੀਡੀਆ ਇੱਕ ਹੀ ਗੱਲ ਕਰਦਾ। ਫਿਰ ਇਹਨਾਂ ਨੇ ਬਿਊਰੋਕ੍ਰੇਸੀ ਲਿੱਤੀ, ਹੁਣ ਇਹ ਜੁਡੀਸ਼ਰੀ, ਕਿਉਂਕਿ ਜਿਹੜਾ ਡਿਕਟੇਟਰ ਹੁੰਦਾ ਨਾ ਜੀ, ਉਹ ਲਾਸਟ ਵਿੱਚ ਇੱਕ ਜੁਡੀਸ਼ਰੀ ਨੂੰ ਫਿਰ ਉਹ ਕਾਬੂ ਕਰਨਾ ਚਾਹੁੰਦਾ, ਬਾਕੀ ਤਾਂ ਉਹ ਕਰ ਲੈਂਦਾ ਕਿਉਂਕਿ ਸਰਕਾਰ ਹੁੰਦੀ ਹੈ। ਉਹ ਜੁਡੀਸ਼ਰੀ ਨੂੰ ਕਾਬੂ ਕਰਕੇ ਫਿਰ ਸਾਰਾ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਨੇ ਵੀ ਸਾਡੇ ਹਿਸਾਬ ਨਾਲ ਜੋ ਸਾਡੀ ਥਿਊਰੀ ਹੈ ਆਰਐਸਐਸ ਦੀ ਕੱਟੜਵਾਦ ਦਾ, ਉਸ ਤਰ੍ਹਾਂ ਹੀ ਅਦਾਲਤਾਂ 'ਚ ਫੈਸਲੇ ਹੋਣ, ਉੱਦਾਂ ਹੀ ਅਫਸਰ ਕਰਨ, ਉੱਦਾਂ ਹੀ ਯੂਨੀਵਰਸਿਟੀਆਂ 'ਚ ਤੁਸੀਂ ਦੇਖੋ ਵਾਈਸ ਚਾਂਸਲਰ, ਹੋਰ ਚੋਣ ਕਮਿਸ਼ਨ, ਇਹਨਾਂ ਦੇ ਮੁਤਾਬਕ ਹੀ ਚੱਲਦਾ ਸਾਰਾ। ਉਹ ਜਿਹੜਾ ਇਹ ਬਹੁਤ ਬੜਾ ਮੰਦਭਾਗਾ ਅਤੇ ਸਾਡੀ ਇਸ ਘਟਨਾ ਦੇ ਨਾਲ ਸਾਡੀ ਸਾਰੇ ਵਰਲਡ ਵਿੱਚ ਵੀ ਬਹੁਤ ਬੇਇੱਜ਼ਤੀ ਹੋਈ ਹੈ। ਇੱਕ ਤੁਸੀਂ ਚੀਫ ਜਸਟਿਸ 'ਤੇ ਤੁਸੀਂ ਇਸ ਤਰ੍ਹਾਂ ਦੀ ਮਤਲਬ ਜੁੱਤੀ ਸਿੱਟਣ ਦੀ ਕੋਸ਼ਿਸ਼ ਕਰਦੇ ਹੋ, ਸਾਰਾ ਦੇਸ਼ ਹੈ ਜਿਹੜਾ ਉਹਦੀ ਬਦਨਾਮੀ ਹੋਈ ਹੈ। ਦੂਜਾ ਇਹ ਜਿਹੜੇ ਪ੍ਰਧਾਨ ਮੰਤਰੀ, ਤੁਸੀਂ ਇਹਨਾਂ 'ਚ ਕੰਮ ਕਰਨ ਦਾ ਤਰੀਕਾ ਦੇਖੋ, ਕਦੇ ਪਹਿਲੇ ਚੀਫ ਜਸਟਿਸ ਦੇ ਉਹਦੇ ਘਰ ਚਲੇ ਜਾਂਦੇ ਨੇ ਪ੍ਰਧਾਨ ਮੰਤਰੀ, ਕਦੇ ਜੱਜਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਕਦੇ ਮਤਲਬ ਪ੍ਰਧਾਨ ਮੰਤਰੀ ਦਾ ਕੰਮ ਥੋੜ੍ਹਾ ਹੁਣ ਟਵੀਟ ਕਰਦਾ। ਤੁਸੀਂ ਟਵੀਟ ਇਹ ਕੀਤਾ ਵੀ ਉਹਨਾਂ ਨੇ ਬੜਾ ਜੀ ਬਹੁਤ ਜ਼ਿਆਦਾ ਠਰਮਾ ਦਿਖਾਇਆ ਚੀਫ ਜਸਟਿਸ ਨੇ, ਇਹ ਗੱਲ ਕਰਨ ਦੀ ਲੋੜ ਸੀ? ਉਹ ਤਾਂ ਜਦੇ ਆਰਡਰ ਕਰਦੇ, ਮੀਡੀਆ ਨੂੰ ਵੀ ਦੱਸਦੇ ਵੀ ਉਹ ਉਹ ਬੰਦੇ ਦੇ ਖਿਲਾਫ ਪਰਚਾ ਦਰਜ ਹੋ ਗਿਆ, ਪਰਚਾ ਦਰਜ ਕਰਕੇ ਅਸੀਂ ਇਨਕੁਆਇਰੀ ਕਰ ਰਹੇ ਹਾਂ, ਕਿਤੇ ਇਹ ਕੋਈ ਬਹੁਤ ਵੱਡੀ ਕੋਈ ਹੋਰ ਸਾਜ਼ਿਸ਼ ਤਾਂ ਨਹੀਂ ਦੇਸ਼ ਨੂੰ ਤੋੜਨ ਦੀ, ਇਹ ਗੱਲ ਕਰਨੀ ਚਾਹੀਦੀ ਸੀ। ਇਹ ਤਾਂ ਕਲੀਅਰ ਹੈ। ਹੁਣ ਦੇਖੋ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸਰਕਾਰ ਦਾ, ਜੇ ਤੁਸੀਂ ਚੋਣ ਕਮਿਸ਼ਨ ਦੇ ਖਿਲਾਫ ਬੋਲ ਦੋ ਤਾਂ ਸਾਰੇ ਮੰਤਰੀ ਆ ਜਾਣਗੇ, ਸਾਰਾ ਜਿਹੜਾ ਮੀਡੀਆ ਖਰੀਦਿਆ ਹੋਇਆ ਵੱਡੇ ਵੱਡੇ ਚੈਨਲ ਆ ਜਾਣਗੇ, ਉਹੀ ਡਿਬੇਟ ਹੁੰਦੀ ਹੈ, ਕੋਈ ਬੋਲ ਹੀ ਨਹੀਂ ਰਿਹਾ। ਉਹ ਸ਼ਰੇਆਮ ਕਹਿ ਰਿਹਾ ਵੀ ਤੁਸੀਂ, ਮੈਂ ਤਾਂ ਜੀ ਨਾ ਮੈਨੂੰ ਕੋਈ ਇਹਦਾ ਕੋਈ ਅਫਸੋਸ ਹੈ, ਨਾ ਮੈਂ ਡਰਦਾ ਹਾਂ। ਹੁਣ ਇਹਨਾਂ ਦਾ ਕੀ ਰਾਜ ਕਰ, ਕਿੱਦਾਂ ਦਾ ਰਾਜ ਕਰਦੇ ਨੇ ਇਹ ਲੋਕ? ਹੁਣ ਤੁਸੀਂ ਪਹਿਲਾਂ ਦੇਖੋ ਨਿਸ਼ੀਕਾਂਤ ਦੁਬੇ ਇਹਨਾਂ ਦਾ ਐਮ ਪੀ, ਉਹਨੇ ਬੋਲਿਆ ਵੀ ਸੁਪਰੀਮ ਕੋਰਟ ਹੈ ਜਿਹੜਾ ਧਾਰਮਿਕ ਦੰਗੇ ਤੇ ਅਰਾਜਕਤਾ ਫੈਲਾਉਂਦਾ ਦੇਸ਼ ਦੇ ਵਿੱਚ। ਅਸੀਂ ਤਾਂ ਕਦੇ ਸੁਣਿਆ ਨਹੀਂ ਕਦੇ ਇੱਦਾਂ ਓਪਨਲੀ ਪੋਲੀਟੀਕਲ ਬੰਦੇ ਜੱਜ ਸਾਹਿਬ ਦੇ ਖਿਲਾਫ ਬੋਲਦੇ, ਜੁਡੀਸ਼ਰੀ ਦੇ ਖਿਲਾਫ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ। ਇਹ ਤਾਂ ਸਗੋਂ ਜਿਹੜੇ ਬੰਦੇ ਇਹਨਾਂ ਦੀ ਗੱਲ ਕਰਦੇ ਨੇ, ਸਮਾਜ ਨੂੰ ਤੋੜਨ ਦੀ ਗੱਲ ਕਰਦੇ ਨੇ, ਇਹਨਾਂ ਦੀਆਂ ਵੱਧ ਗਿਣਤੀ ਦੀਆਂ ਜਿਹੜੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਤਾਂ ਇਹ ਵੱਡੇ ਵੱਡੇ ਅਹੁਦੇ ਨਾਲ ਨਿਵਾਜਦੇ ਨੇ। ਸਾਨੂੰ ਤਾਂ ਇਹ ਲੱਗਦਾ ਵੀ ਇਸ ਨੂੰ ਵੀ ਕੋਈ ਐਮ ਪੀ, ਐਮ ਐਲ ਏ ਜਾਂ ਮੰਤਰੀ ਨਾ ਬਣਾ ਦੇਣ, ਜੋ ਜਿੱਦਾਂ ਦੇ ਇਹਨਾਂ ਦਾ ਕੰਮ ਕਰਨ ਦਾ ਚੌਦਾਂ ਸਾਲ ਦਾ ਤਰੀਕਾ ਜਿਹੜਾ ਦੇਸ਼ ਲਈ ਬਹੁਤ ਮੰਦਭਾਗਾ।
ਅੱਛਾ, ਜਿਸ ਤਰ੍ਹਾਂ ਉਹਨਾਂ ਨੇ ਨਾਅਰਾ ਮਾਰਿਆ, ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਤੁਸੀਂ ਪਹਿਲਾਂ ਗੱਲ ਆਖੀ ਹੈ ਕਿ ਜੱਜ ਸਾਹਿਬ ਨੇ ਟਿੱਪਣੀ ਕੀਤੀ ਸੀ ਉਸ ਕਰਕੇ ਉਹਨਾਂ ਨੇ ਇਹ ਗੱਲ ਕਹੀ, ਜਾਂ ਤਾਂ ਫਿਰ ਉਹ ਦਲਿਤ ਭਾਈਚਾਰੇ ਨਾਲ ਜੁੜੇ ਹੋਏ ਨੇ ਇਸ ਕਰਕੇ ਉਹਨਾਂ ਦੇ ਨਾਲ ਇਹ ਯਾਨੀ ਘਟਨਾ ਵਾਪਰੀ, ਯਾਨੀ ਉਹਨਾਂ ਨੇ ਕੀਤਾ ਕਿਉਂਕਿ ਉਹ ਸਨਾਤਨ ਧਰਮ ਤੋਂ ਨੇ?
ਕਿ ਉਹ ਇਹ ਜਿਹੜੀ ਪਹਿਲਾਂ ਨਾ ਸਟੋਰੀ ਲਿਖੀ ਜਾਂਦੀ ਹੈ, ਜੋ ਜਿੱਦਾਂ ਉਹਦੇ ਬਿਆਨਾਂ 'ਤੇ ਲੱਗ ਰਿਹਾ ਸੀ, ਉਹ ਉਹ ਕਹਿ ਰਿਹਾ ਆਪ, ਤੁਸੀਂ ਮੀਡੀਆ 'ਚ ਆਇਆ ਵੀ ਮੈਂ ਤਿੰਨ ਜੱਜ ਬੈਠੇ ਸੀ, ਮੈਂ ਤਾਂ ਚੀਫ ਜਸਟਿਸ ਦੇ ਦੇ ਹੀ ਮਾਰਨੀ ਸੀ ਜੁੱਤੀ। ਮਤਲਬ ਕਹਿਣ ਦਾ ਮਤਲਬ ਤਾਂ ਉਹੀ ਹੋਇਆ ਨਾ ਜੀ ਵੀ ਐਜ਼ ਏ ਦਲਿਤ ਉਹਨਾਂ ਦੇ ਜੁੱਤੀ ਮਾਰਨੀ ਸੀ ਅਸੀਂ, ਇਹਦੇ ਕਰਕੇ ਅਸੀਂ ਦਿਖਾਣਾ ਸੀ ਵੀ ਅਸੀਂ ਨਹੀਂ ਮੰਨਦੇ। ਸਨਾਤਨ ਧਰਮ 'ਚ ਵੀ ਕੁਛ ਬੰਦੇ ਹੀ ਨੇ ਜੀ। ਸਨਾਤਨ ਧਰਮ 'ਚ ਦੱਸੋ ਹੋਰ ਵੀ ਕਿੰਨੇ ਹਿੰਦੂ ਭਰਾ ਨੇ, ਹੋਰ ਅਲੱਗ-ਅਲੱਗ ਉਹਨੂੰ ਮੰਨਣੇ, ਕੋਈ ਕੱਟੜ ਨਹੀਂ ਹੈ। ਇਹ ਕੁਛ ਬੰਦੇ ਨੇ ਜਿਹੜੇ ਕਿ ਇਹਨਾਂ ਰਾਜਨੀਤਿਕ ਨੇਤਾਵਾਂ ਨੇ, ਆਰ ਐਸ ਐਸ ਨੇ ਇਹ ਪਾਲੇ ਹੋਏ ਨੇ ਐਨ ਪੂਰੀ ਪਲੈਨਿੰਗ ਦੇ ਨਾਲ। ਇਸ ਇੱਦਾਂ ਦਾ ਕੋਈ ਨਾ ਕੋਈ ਮੁੱਦਾ ਚੁੱਕਣਗੇ, ਕਿਉਂਕਿ ਜੋ ਦੇਸ਼ ਦੇ ਹਾਲਾਤ ਨੇ, ਜੋ ਬੇਰੁਜ਼ਗਾਰੀ ਹੈ, ਭ੍ਰਿਸ਼ਟਾਚਾਰ ਹੈ, ਹੋਰ ਦੇਸ਼ ਦੀ ਆਰਥਿਕ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਉਸ ਦੀ ਮਤਲਬ ਇਹਨੂੰ ਠੀਕ ਕਰਨ ਨੂੰ ਕੋਈ ਨਾ ਕੋਈ ਮੁੱਦਾ ਇਹ ਚਲਾ ਕੇ ਰੱਖਦੇ ਨੇ। ਇਹਨਾਂ ਨੇ ਪਲੈਨਿੰਗ ਬਣਾਈ ਹੁੰਦੀ ਹੈ। ਤੁਸੀਂ ਦੱਸੋ, ਅੱਜ ਅੱਜ ਦਾ ਨੌਜਵਾਨ ਕਿੰਨਾ ਪਰੇਸ਼ਾਨ ਹੈ ਦੇਸ਼ ਦਾ। ਥੋੜ੍ਹੇ ਦਿਨ ਹੋਏ ਚੀਫ ਜਸਟਿਸ ਸਾਹਿਬ ਨੇ ਕਿਹਾ, ਕੋਈ ਸਰਕਾਰੀ ਕੇਸ ਲੱਗਿਆ ਹੋਇਆ ਸੀ, ਸਰਕਾਰ ਸੈਂਟਰ ਦਾ ਜਿਹੜਾ ਵਕੀਲ ਪੇਸ਼ ਹੋਇਆ, ਉਹਨਾਂ ਨੂੰ ਕਿਹਾ ਵੀ ਤੁਸੀਂ ਸੰਭਲ ਕੇ ਚੱਲੋ, ਸੁਧਾਰ ਲਓ ਕੰਟਰੀ ਨੂੰ, ਕਿਤੇ ਤੁਹਾਡਾ ਨੇਪਾਲ ਵਾਲਾ ਹਾਲ ਨਾ ਹੋ ਜੇ। ਓਪਨਲੀ ਕਿਹਾ ਚੀਫ ਜਸਟਿਸ ਨੇ, ਬੜੇ ਵੱਡੇ ਬੁੱਧੀਜੀਵੀ ਬੋਲ ਰਹੇ ਨੇ ਮਤਲਬ, ਪਰ ਇਹ ਕੰਧ 'ਤੇ ਲਿਖਿਆ ਲਿਖਿਆ ਨਹੀਂ ਪੜ੍ਹ ਰਹੇ। ਇਹ ਬਹੁਤ ਅੰਡਰ ਐਸਟੀਮੇਟ ਕਰ ਰਹੇ ਨੇ ਦੇਸ਼ ਦੇ ਲੋਕਾਂ ਨੂੰ, ਜਿਹੜੇ ਕਿ ਸਾਡੇ ਦੇਸ਼ ਦੇ ਲੋਕ ਬੜੇ ਸਿਆਣੇ ਨੇ। ਆਜ਼ਾਦੀ ਤੋਂ ਲੈ ਕੇ ਉਹਨਾਂ ਨੇ ਕਿੰਨੀਆਂ ਮੁਸ਼ਕਲਾਂ ਝੱਲੀਆਂ ਅਤੇ ਹੁਣ ਵੀ ਉਹ ਇਕੱਠੇ ਹੋ ਜਾਂਦੇ ਨੇ, ਪਰ ਦੇਸ਼ ਹੁਣ ਇਹਨਾਂ ਦੇ ਮੁਤਾਬਕ ਲੋਕ ਨਹੀਂ ਚੱਲਣ ਦੇਣਗੇ।
ਅੱਛਾ ਵਕੀਲ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਉਹਨਾਂ ਦੇ ਲਈ ਕਿਉਂ ਖੜੇ ਹੋ? ਕਿਉਂਕਿ ਉਹ ਯਾਨੀ ਐਸੀ ਭਾਈਚਾਰੇ ਨਾਲ ਜੁੜੇ ਹੋਏ ਇਸ ਲਈ, ਜਾਂ ਤਾਂ ਫਿਰ ਅਗਰ ਜੇ ਹੋਰ ਪਾਰਟੀ ਤੋਂ ਹੁੰਦੇ ਅਗਰ ਫਿਰ ਤੁਸੀਂ ਖੜਨਾ ਸੀ?
ਇਹ ਜਿਹੜੀ ਸਾਡੀ ਐਸੋਸੀਏਸ਼ਨ ਹੈ, ਅਸੀਂ ਤਾਂ ਵਕੀਲ ਲੋਕ ਹਾਂ, ਅਸੀਂ ਤਾਂ ਦੇਸ਼ ਨੂੰ ਸੰਵਿਧਾਨ ਦੇ ਮੁਤਾਬਕ ਚਲਾਉਣਾ ਚਾਹੁੰਦੇ ਹਾਂ। ਚਾਹੇ ਕੋਈ ਹੋਰ ਜਾਤੀ ਦੇ ਵੀ ਚੀਫ ਜਸਟਿਸ ਹੁੰਦੇ, ਅਸੀਂ ਫੇਰ ਵੀ ਇਸ ਤਰ੍ਹਾਂ ਹੀ ਵਿਰੋਧ ਕਰਨਾ ਸੀ, ਕਿਉਂਕਿ ਇਹ ਚੀਫ ਜਸਟਿਸ ਦੇ ਕੋਸ਼ਿਸ਼ ਨਹੀਂ ਕੀਤੀ ਜੁੱਤੀ ਮਾਰਨ ਦੀ, ਇਹ ਦੇਸ਼ ਦੇ ਸੰਵਿਧਾਨ ਜੋ ਡਾਕਟਰ ਅੰਬੇਦਕਰ ਜੀ ਨੇ ਬਣਾਇਆ ਅਤੇ ਸਾਡੀ ਜੁਡੀਸ਼ਰੀ ਹੈ ਜਿਹੜੀ ਇੰਡੀਪੈਂਡੈਂਟ ਹੈ, ਉਸ 'ਤੇ ਹਮਲਾ ਹੈ। ਪਰ ਜਿੱਦਾਂ ਉਹ ਬੋਲ ਰਿਹਾ ਸੀ, ਤੁਹਾਨੂੰ ਤਾਂ ਜਿੱਦਾਂ ਦਾ ਬੀਜੇਪੀ ਪ੍ਰਚਾਰ ਚਲਾ ਰਹੀ ਹੈ ਸੋਸ਼ਲ ਮੀਡੀਆ 'ਤੇ, ਤਾਂ ਸਾਨੂੰ ਇਹ ਗੱਲ ਕਰਨੀ ਪੈ ਰਹੀ ਹੈ ਵੀ ਉਹ ਐਸੀ ਭਾਈਚਾਰੇ ਕਰਕੇ, ਕਿਉਂਕਿ ਉਹਨਾਂ ਨੇ ਨਫ਼ਰਤ ਫੈਲਾਤੀ। ਇਹ ਲੋਕ ਕੀ ਕਰਦੇ ਨੇ? ਇਹ ਲੋਕ ਨਫ਼ਰਤ ਫੈਲਾਉਂਦੇ ਨੇ ਤਰੀਕੇ ਨਾਲ, ਲੋਕਾਂ ਨੂੰ ਤਿਆਰ ਕਰਦੇ ਨੇ ਉਸ ਤਰ੍ਹਾਂ ਹੀ। ਫਿਰ ਹੁਣ ਕਹਿਣਗੇ ਸਾਡਾ ਕੋਈ ਹੱਥ ਨਹੀਂ। ਹੱਥ ਕਿਉਂ ਨਹੀਂ? ਤੁਸੀਂ ਦਿਨ ਰਾਤ ਹਿੰਦੂ ਮੁਸਲਮਾਨ, ਸਿੱਖ ਮੁਸਲਮਾਨ, ਤੁਸੀਂ ਹਰੀਜਨ, ਸ਼ਡਿਊਲ ਕਾਸਟ, ਸ਼ਡਿਊਲ ਕਾਸਟ, ਮੰਦਰ 'ਚ ਨਹੀਂ ਮੱਥਾ ਟੇਕ ਸਕਦਾ, ਸ਼ਡਿਊਲ ਦਾ ਆਪਣਾ ਘੋੜੇ 'ਤੇ ਬੈਠ ਕੇ ਸ਼ਾਦੀ ਨਹੀਂ ਕਰ ਸਕਦਾ, ਸ਼ਡਿਊਲ ਕਾਸਟ ਨੂੰ ਇੱਕ ਜਗ੍ਹਾ ਤੁਸੀਂ ਬੈਠ ਨਹੀਂ ਸਕਦਾ, ਉਹ ਉਹਨਾਂ ਦੇ ਬਰਾਬਰ ਕੁਰਸੀ 'ਤੇ ਨਹੀਂ ਬੈਠ ਸਕਦਾ, ਮੰਜੇ 'ਤੇ ਨਹੀਂ ਬੈਠ ਸਕਦਾ। ਤੁਸੀਂ ਇਹੋ ਜਿਹਾ ਮਾਹੌਲ ਤੁਸੀਂ ਤਿਆਰ ਕਰਤਾ ਦੇਸ਼ ਦੇ ਵਿੱਚ, ਜੋ ਆਜ਼ਾਦੀ ਤੋਂ ਬਾਅਦ ਸੈਕੂਲਰ ਪਾਰਟੀਆਂ ਨੇ, ਕਾਂਗਰਸ ਹੋਈ, ਲੈਫਟਿਸਟ ਹੋਏ, ਹੋਰ ਬਹੁਤ ਪਾਰਟੀਆਂ ਨੇ, ਈਵਨ ਬੀਜੇਪੀ 'ਚ ਵੀ ਬਹੁਤ ਸੈਕੂਲਰ ਲੀਡਰ ਸੀ, ਉਹਨਾਂ ਨੇ ਦੇਸ਼ ਨੂੰ ਜੋੜਿਆ, ਬਹੁਤ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਅੱਗੇ ਵਧਾਇਆ। ਇਹ ਤਾਂ ਇਹਨਾਂ ਨੇ ਫੇਰ ਉਹ ਪੰਜਾਹ ਸਾਲ ਦੇਸ਼ ਜਿਹੜਾ ਪਿੱਛੇ ਕਰਤਾ, ਅਤੇ ਇਹ ਤੋਂ ਸਾਨੂੰ ਬਹੁਤ ਸੁਚੇਤ ਹੋਣਾ ਚਾਹੀਦਾ। ਜੇ ਵਕੀਲ ਭਾਈਚਾਰਾ ਅਸੀਂ ਇਸਦਾ ਡਟ ਕੇ ਵਿਰੋਧ ਕਰਾਂਗੇ।
ਤੁਹਾਨੂੰ ਲੱਗਦਾ ਕਿ ਅੱਜ ਵੀ ਕਿਤੇ ਨਾ ਕਿਤੇ ਜਾਤੀ ਨੂੰ ਲੈ ਕੇ ਬਹੁਤ ਜ਼ਿਆਦਾ ਯਾਨੀ ਆਪਾਂ ਨੂੰ ਗਲਤ ਨਜ਼ਰੀਏ ਨਾਲ ਦੇਖਿਆ ਜਾਂਦਾ ਤੇ ਹਰ ਬਾਰੇ ਦੋ ਚਿਹਰੇ ਰੱਖੇ ਜਾਂਦੇ ਨੇ ਕਿ ਕਿਸੇ ਨੂੰ ਕਿਹਾ ਤਾਂ ਜਾਂਦਾ ਕਿ ਅਸੀਂ ਤੁਹਾਡੇ ਨਾਲ ਆ, ਪਰ ਵੋਟਾਂ ਦੇ ਮਸਲੇ ਨੂੰ ਜੇ ਦੇਖੀਏ ਬਾਅਦ ਦੇ ਵਿੱਚ ਉਹਨਾਂ ਨੂੰ ਯਾਨੀ ਨੇੜੇ ਨਹੀਂ ਲਾਇਆ ਜਾਂਦਾ ਤੇ ਉਹਨਾਂ ਨੂੰ ਗਲਤ ਨਜ਼ਰੀਏ ਨਾਲ ਦੇਖਿਆ ਜਾਂਦਾ? ਅੱਜ ਵੀ
ਇਹ ਤਾਂ ਸਬੂਤ ਹੈ। ਰੋਜ਼ ਤੁਸੀਂ ਤੁਸੀਂ ਦੇਖੋ ਦੇਸ਼ ਵਿੱਚ ਕੀ ਹੋ ਰਿਹਾ।
ਗਰੀਬ ਔਰਤਾਂ ਨਾਲ, ਦਲਿਤ ਔਰਤਾਂ ਨਾਲ ਰੇਪ ਹੋ ਰਹੇ ਨੇ। ਗਰੀਬ ਲੋਕਾਂ ਦੇ ਕਿਤੇ ਤੁਸੀਂ ਦੇਖਿਆ ਕਿੱਦਾਂ ਕਿੱਦਾਂ ਭੱਦੀਆਂ ਉਹਨਾਂ 'ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਹ ਮੈਂ ਕੈ ਕੈਮਰੇ 'ਤੇ ਦੱਸ ਵੀ ਨਹੀਂ ਸਕਦਾ। ਫਿਰ ਉਹਨਾਂ ਨਾਲ ਕਿਸ ਤਰ੍ਹਾਂ ਵਿਤਕਰਾ ਕਰਿਆ ਜਾਂਦਾ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਭਾਸ਼ਾ ਨਾਲ ਬੋਲਿਆ ਜਾਂਦਾ। ਅਤੇ ਈਵਨ ਤੁਸੀਂ ਜੇ ਮੁਸਲਮਾਨਾਂ ਦੀ ਗੱਲ ਕਰੋ, ਉਹਨਾਂ ਦੇ ਫਰਿੱਜ ਫੋਲੇ ਜਾਂਦੇ ਨੇ ਵੀ ਉਹਨਾਂ ਦੇ ਫਰਿੱਜਾਂ ਵਿੱਚ ਕੀ ਰੱਖਿਆ, ਗਊ ਦਾ ਮਾਸ ਹੈ ਕਿ ਨਹੀਂ ਹੈ। ਅਤੇ ਮਤਲਬ ਇਹ ਇਹਨਾਂ ਨੂੰ ਹੇਠਾਂ ਲਾਉਣ ਦੀ ਉਹ ਗੱਲ ਹੈ। ਰੋਜ਼ ਹੋ ਰਹੇ ਨੇ ਇਹਦਾ ਵਿਤਕਰੇ। ਕਿੱਥੇ ਸ਼ਡਿਊਲ ਕਾਸਟ ਦਾ ਕੀ ਭਲਾ ਹੋ ਗਿਆ, ਦੱਸੋ ਮੈਨੂੰ? ਉਹਦੀ ਉਹੀ ਹਾਲਤ ਹੈ, ਉਹਦੀ ਉਸ ਤਰ੍ਹਾਂ ਹੀ ਉਹਨਾਂ ਨੂੰ। ਆ ਪੰਜਾਬ ਤਾਂ ਗੁਰੂਆਂ ਦੀ ਧਰਤੀ ਹੈ, ਇੱਥੇ ਤਾਂ ਕੋਈ ਜਾਤ ਪਾਤ ਦੀ ਗੱਲ ਨਹੀਂ ਹੈਗੀ। ਗੁਰੂ ਸਾਹਿਬ ਨੇ ਬਹੁਤ ਜ਼ਿਆਦਾ ਖਤਮ ਕਰਤੀ। ਤੁਸੀਂ ਆਹ ਬਾਕੀ ਸਟੇਟਾਂ, ਕੁਛ ਸਟੇਟਾਂ ਛੱਡ ਕੇ ਦੇਸ਼ ਵਿੱਚ ਜਾਓ ਤੁਸੀਂ, ਕਿੱਦਾਂ ਦਾ ਵਰਤਾਰਾ ਕਰਦੇ ਨੇ ਉਹ ਸ਼ਡਿਊਲ ਕਾਸਟਾਂ ਨਾਲ? ਕਿਆ ਨਹੀਂ ਹੋ ਰਿਹਾ? ਸੰਵਿਧਾਨ 'ਚ ਤਾਂ ਇਹੀ ਲਿਖਿਆ ਵੀ ਤੁਸੀਂ ਇਹ ਬਰਾਬਰ ਕਰਨੇ ਸਾਰੇ, ਜਾਤ ਪਾਤ ਖਤਮ ਕਰਨੀ ਹੈ, ਬਿਲਕੁਲ ਸਾਰਿਆਂ ਨਾਲ ਇੱਕੋ ਜਿਹਾ ਵਰਤਾਅ ਕਰਨਾ ਹੈ। ਅਤੇ ਅਸੀਂ ਕਿਹੜੀ ਸਦੀ 'ਚ ਰਹਿ ਰਹੇ ਹਾਂ?
ਪਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਗੱਲਾਂ ਬੜੀ ਦੂਰ ਤੱਕ ਜਾਣਗੀਆਂ, ਕਿਤੇ ਨਾ ਕਿਤੇ ਹਿੰਦੁਸਤਾਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਦੰਗੇ ਵੀ ਹੋ ਸਕਦੇ ਨੇ, ਕਿਉਂਕਿ ਜਾਤੀ ਭੜਕਾਉਣ ਦੀ ਗੱਲ ਆ ਰਹੀ ਹੈ ਇੱਥੇ?
ਨਹੀਂ, ਹਿੰਦੁਸਤਾਨ ਦੇ ਲੋਕਾਂ ਨੇ ਦੰਗੇ ਕਰ ਲਏ, ਹੁਣ ਦੇਖ ਲਏ ਦੰਗੇ ਦਾ ਥੋੜ੍ਹੀ ਦੇਰ ਅਸਰ ਹੁੰਦਾ, ਸਗੋਂ ਲੋਕ ਤਾਂ ਜਾਗਰਤ ਹੋਣਗੇ। ਸਗੋਂ ਸਾਰੇ ਉਹੀ ਮੈਂ ਤੁਹਾਨੂੰ ਕਹਿ ਰਿਹਾ, ਕਿਸੇ ਕਮਿਊਨਿਟੀ 'ਚ, ਖਾਸ ਕਰ ਸਨਾਤਨ ਧਰਮ ਦੇ ਵਿੱਚ ਵੀ ਕੁਛ ਲੋਕ ਇਹ ਹੁੰਦੇ ਨੇ ਸ਼ਰਾਰਤੀ ਅਨਸਰ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਨੇ। ਪਚਾਨਵੇਂ ਅਠਾਨਵੇਂ ਪਰਸੈਂਟ ਲੋਕ ਤਾਂ ਸ਼ਾਂਤ ਸ਼ਾਂਤੀ ਚਾਹੁੰਦੇ ਨੇ। ਇੱਕ ਦੋ ਪਰਸੈਂਟ ਜਿਹੜੇ ਲੋਕ ਨੇ ਉਹ ਪਿੱਛੇ ਤੋਂ ਚਾਹੇ ਉਹ ਪੈਸੇ ਲੈ ਕੇ ਕਰਨ ਜਾਂ ਉਹਨਾਂ ਦੀ ਕੋਈ ਪੋਲੀਟੀਕਲ ਮਨਸ਼ਾ ਹੁੰਦੀ ਹੈ, ਉਹ ਪ੍ਰੋਜੈਕਟ ਕਰੇ ਜਾਂਦੇ ਨੇ। ਲੋਕ ਬਹੁਤ ਸ਼ਾਂਤਮਈ ਨੇ ਪੰਜਾਬ ਦੇ ਅਤੇ ਦੇਸ਼ ਦੇ।
ਅੱਛਾ ਲਾਸਟ ਜੀ, ਅੱਛਾ ਲਾਸਟ ਸਵਾਲ ਲੇਵਾਂਗੇ, ਤੁਹਾਡੇ ਵੱਲੋਂ ਅੱਗੇ ਕੀ ਕਾਰਵਾਈ ਰਹਿਣ ਵਾਲੀ ਹੈ ਜੀ ਐਸੋਸੀਏਸ਼ਨ ਵੱਲੋਂ, ਤੁਹਾਡੀ ਵੱਲੋਂ?
ਸਾਡੇ ਵੱਲੋਂ ਸਾਡੀ ਐਸੋਸੀਏਸ਼ਨ ਨੇ ਇੰਡੀਆ ਲੈਵਲ 'ਤੇ ਫੈਸਲਾ ਕੀਤਾ ਕਿ ਅਲੱਗ-ਅਲੱਗ ਸਟੇਟਾਂ 'ਚ ਅਸੀਂ ਜਿੱਦਾਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਵੀ ਕਰਾਂਗੇ, ਲੋਕਾਂ ਨੂੰ ਜਾਗਰਤ ਕਰਨ ਲਈ ਸੜਕਾਂ 'ਤੇ ਵੀ ਆਵਾਂਗੇ ਅਤੇ ਸਾਰੇ ਵਕੀਲ ਭਾਈਚਾਰੇ ਨੂੰ ਇਕੱਠਾ ਕਰਕੇ ਅੱਗੇ ਇਹ ਮੁਹਿੰਮ ਨੂੰ ਚਲਾਵਾਂਗੇ ਅਤੇ ਜੁਡੀਸ਼ਰੀ ਨੂੰ ਜਿਹੜਾ ਉਹ ਹਮਲਾ ਜਿਹੜਾ ਜੁਡੀਸ਼ਰੀ 'ਤੇ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਜੁਡੀਸ਼ਰੀ ਉਹ ਤੁਸੀਂ ਇਹਨਾਂ ਨੇ ਖਤ ਖਤਮ ਕਰਤੀ ਆ, ਕਾਬੂ ਕਰ ਲਈ, ਫਿਰ ਦੇਸ਼ ਵਿੱਚ ਡੈਮੋਕ੍ਰੇਸੀ ਨਹੀਂ ਰਹੇਗੀ। ਅਲੱਗ-ਅਲੱਗ ਸਟੇਟਾਂ 'ਚ ਅਸੀਂ ਸਾਰੇ ਅਸੀਂ ਬਾਹਰ ਜਿਹੜੀਆਂ ਕੌਂਸਲਜ਼ ਨੇ ਸਾਡੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੇ ਪ੍ਰਤੀ ਅੱਗੇ ਆਉਣ ਅਤੇ ਜੱਜ ਸਾਹਿਬ, ਚਾਹੇ ਉਹ ਡਿਸਟ੍ਰਿਕਟ ਕੋਰਟ ਹੈ, ਚਾਹੇ ਉਹ ਲੋਅਰ ਕੋਰਟ ਹੈ, ਚਾਹੇ ਉਹ ਸੁਪਰੀਮ ਕੋਰਟ ਹੈ, ਉਹ ਬਿਲਕੁਲ ਨਿਰਪੱਖ ਹੋ ਕੇ ਫੈਸਲੇ ਕਰਨ ਅਤੇ ਸਾਰੇ ਲੋਕਾਂ ਨੂੰ ਜੱਜ ਸਾਹਿਬਾਨ ਦੇ ਫੈਸਲਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਦੇਸ਼ ਦੀ ਜਿਹੜੀ ਜੁਡੀਸ਼ਰੀ ਹੈ ਅਤੇ ਵਕੀਲ ਹੈ, ਉਹੀ ਗਰੀਬ ਲੋਕਾਂ ਨੂੰ, ਉਹੀ ਦਲਿਤ ਲੋਕਾਂ ਨੂੰ, ਉਹੀ ਘੱਟ ਗਿਣਤੀਆਂ ਨੂੰ, ਉਹੀ ਦੇਸ਼ ਦੇ ਆਮ ਲੋਕਾਂ ਨੂੰ, ਉਹੀ ਦੇਸ਼ ਦੀ ਡੈਮੋਕ੍ਰੇਸੀ ਨੂੰ ਉਹ ਬਚਾ ਸਕਦੇ ਆ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਸ ਇਸ ਜੀ ਆਪਣੇ ਨਾਲ ਸੀਨੀਅਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਜੋ ਅੱਜ ਦੇਖਿਆ ਜਾਂਦਾ ਕਿ ਹਿੰਦੁਸਤਾਨ ਦੇ ਵਿੱਚ ਜੋ ਵੀ ਹੋ ਰਿਹਾ ਹੈ। ਸੋ ਮਾਣਯੋਗ ਚੀਫ ਜਸਟਿਸ ਤੇ ਜਿਸ ਤਰ੍ਹਾਂ ਕਿ ਇੱਕ ਵਕੀਲ ਵੱਲੋਂ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸੋ ਉਸ ਤੇ ਚਰਚਾ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।